ਜਿੱਥੇ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਉਸਦੇ ਜਿਹੜੇ ਨੀਂਹ ਪੱਥਰ ਉਡੀਕ ਰਹੇ ਨੇ। ਸੋ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਜਿਹੜੇ ਉਹਨਾਂ ਦੇ ਨੀਂਹ ਪੱਥਰ, ਜਿਨ੍ਹਾਂ ਤੋਂ ਉਹਨਾਂ ਨੇ ਪਰਦਾ ਚੱਕਣਾ ਸੀ, ਉਹ ਉਡੀਕ ਰਹੇ ਨੇ ਕਿ ਕਦੋਂ ਸੁਖਵੀਰ ਆਵੇਗਾ ਤੇ ਸਾਡੇ ਤੋਂ ਜਿਹੜਾ ਇਹ ਪਰਦਾ ਹਟਾਵੇਗਾ। ਸੋ ਤੁਸੀਂ ਇਹ ਦੇਖ ਸਕਦੇ ਹੋ, ਬਕਾਇਦਾ ਇਸ ਨੀਂਹ ਪੱਥਰ ਦੇ ਨਾਲ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੀ ਲਿਖੀ ਗਈ ਹੈ ਕਿ ਇਹ ਕੰਧ 4 ਸਾਲ ਪੁਰਾਣੀ ਹੈ, ਜਿਸ ਦਾ ਨੀਂਹ ਪੱਥਰ ਅੱਜ ਸੁਖਵੀਰ ਸਿੰਘ ਮਾਈਸਰਖਾਨਾ ਆਪਣੇ ਕਰ ਕਮਲਾਂ ਨਾਲ ਰੱਖਣ ਆ ਰਿਹਾ ਸੀ। ਸੋ ਤੁਹਾਨੂੰ ਦੱਸ ਦਈਏ, ਇੱਕ ਨਹੀਂ, ਤੁਸੀਂ ਦੇਖੋ ਇੱਧਰ ਵੀ ਇੱਕ ਨੀਂਹ ਪੱਥਰ ਹੈ, ਇੱਕ ਪਿੱਛੇ ਨੀਂਹ ਪੱਥਰ ਸੀ, ਇੱਕ ਨੀਂਹ ਪੱਥਰ ਆ ਜਿਹੜਾ ਆ ਅੱਗੇ ਆ ਗਿਆ ਨੀਂਹ ਪੱਥਰ। ਇਹ ਵੀ ਨੀਂਹ ਪੱਥਰ ਆ ਜਿਹੜਾ ਸੁਖਵੀਰ ਸਿੰਘ ਮਾਈਸਰਖਾਨਾ ਵੱਲੋਂ ਜਿਹਦਾ ਉਦਘਾਟਨ ਕਰਨਾ ਸੀ ਵੀ ਆ ਜਾਵੇ ਸੁਖਵੀਰ, ਜਿਹੜੇ ਤੈਨੂੰ ਪੱਥਰ ਉਡੀਕਦੇ ਆ, ਪਰ ਸੁਖਵੀਰ ਮਾਈਸਰਖਾਨਾ ਅੱਜ ਕੋਟੜਾ ਕੌੜਾ ਵਿੱਚ ਨਹੀਂ ਪਹੁੰਚਿਆ। ਸੋ ਜਿਵੇਂ ਸਵੇਰ ਤੋਂ ਲੈ ਕੇ ਵੱਡੀ ਚਰਚਾ ਦਾ ਵਿਸ਼ਾ ਬਣਿਆ ਸੀ ਕਿ ਇਹ ਦੇਖੋ ਕਿ ਕੰਧ ਵੀ ਹੈ ਜਿਹੜੀ ਇਹ ਤੋੜ ਕੇ ਪ੍ਰਾਇਮਰੀ ਸਕੂਲ ਵਿੱਚ ਦੀ ਜਿਹੜਾ ਰਸਤਾ ਜਿਹੜਾ ਕੱਢਿਆ ਗਿਆ ਸੀ।